ਪੰਜਾਬ ਵਿੱਚ ਸਕੂਲੀ ਬੱਚਿਆਂ ਦੀ ਜ਼ਿੰਦਗੀ ਦੀ ਕਿੰਨੀ ਪਰਵਾਹ ਕੀਤੀ ਜਾਂਦੀ ਹੈ, ਇਸ ਦੀ ਇੱਕ ਤਾਜ਼ਾ ਉਦਾਹਰਨ ਸਾਹਮਣੇ ਆਈ ਹੈ। ਪਤਾ ਲੱਗਿਆ ਹੈ ਜਾਣਕਾਰਾਂ ਤੋਂ ਕਿ ਇੱਕ ਠੇਕਾ ਜਿਹੜਾ ਉਹ ਮੈਰੀਟੋਰੀਅਸ ਸਕੂਲਾਂ ਦਾ ਖਾਣੇ ਦਾ ਠੇਕਾ ਉਸ ਕੰਪਨੀ ਨੂੰ ਸੌਂਪ ਦਿੱਤਾ ਗਿਆ ਹੈ ਔਰ 1 ਸਾਲ ਦੇ ਲਈ ਐਗਰੀਮੈਂਟ ਕੀਤਾ ਗਿਆ, ਜਿਹੜਾ ਕਿ ਅੱਗੇ ਵੀ ਵਧਾਇਆ ਜਾ ਸਕਦਾ ਹੈ, 1 ਅਗਸਤ 2025 ਤੋਂ ਲੈ ਕੇ 2026 ਦੇ ਮਹੀਨੇ ਤੱਕ। ਇਹ ਐਗਰੀਮੈਂਟ ਕੀ ਹੈ? ਇਹ ਕਿਹੜੀ ਕੰਪਨੀ ਹੈ? ਇਹ ਉਹੀ ਕੰਪਨੀ ਹੈ, ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਸੰਗਰੂਰ ਵਿੱਚ ਲਗਭਗ 2 ਸਾਲ ਪਹਿਲਾਂ ਦਸੰਬਰ 2023 ਦੇ ਵਿੱਚ 100 ਦੇ ਕਰੀਬ ਬੱਚੇ ਬੇਹੋਸ਼ ਹੋ ਕੇ ਡਿੱਗਣ ਲੱਗੇ ਸੀ, ਕਿਉਂਕਿ ਉਹਨਾਂ ਨੇ ਮਾੜਾ ਖਾਣਾ ਖਾ ਲਿਆ ਸੀ। ਤੇ ਉਹ ਮਾੜਾ ਖਾਣਾ ਕਿਹੜੇ ਠੇਕੇਦਾਰ ਦੇ ਅਧੀਨ ਚੱਲ ਰਹੀ ਕੰਟੀਨ ਜਾਂ ਮੈਸ ਵਿੱਚ ਬਣਿਆ ਸੀ? ਉਹ ਇਸੇ ਠੇਕੇਦਾਰ ਜਿਸ ਨਾਲ ਹੁਣ ਮੁੜ ਤੋਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਠੇਕਾ ਕਰ ਲਿਆ ਗਿਆ। ਔਰ ਪਤਾ ਲੱਗਿਆ ਕਿ ਠੇਕਾ ਸਿਰਫ ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਹੀ ਨਹੀਂ, ਲਗਭਗ 4 ਤੋਂ 5 ਜ਼ਿਲ੍ਹਿਆਂ ਦੇ ਵਿੱਚ ਉਸ ਨੂੰ ਠੇਕਾ ਦੇ ਦਿੱਤਾ ਗਿਆ ਕੰਪਨੀ ਨੂੰ। ਔਰ ਜਿਹੜੇ ਇਸ ਪ੍ਰੋਜੈਕਟ ਦੇ ਡਾਇਰੈਕਟਰ ਨੇ ਅਮਨਦੀਪ ਕੌਰ, ਉਹਨਾਂ ਦਾ ਇਸ ਮਾਮਲੇ ਉੱਤੇ ਕੀ ਕਹਿਣਾ, ਅਖਬਾਰਾਂ ਦੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ ਔਰ ਸਾਡੇ ਜਾਣਕਾਰਾਂ ਤੋਂ ਸਾਨੂੰ ਮਿਲੀ ਜਾਣਕਾਰੀ ਦੇ ਮੁਤਾਬਕ ਪਤਾ ਲੱਗਿਆ, ਕਿਉਂਕਿ ਉਸ ਵਕਤ ਸਭ ਨੂੰ ਯਾਦ ਹੋਣਾ ਕਿ ਜਦੋਂ ਬੱਚਿਆਂ ਨੂੰ ਮਾੜਾ ਖਾਣਾ ਦਿੱਤਾ ਗਿਆ ਤਾਂ ਬੜੀ ਵੱਡੀ ਕਾਰਵਾਈ ਕੀਤੀ ਸੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਕੋਲ ਅੱਜ ਵੀ ਸਿੱਖਿਆ ਮਹਿਕਮਾ ਹੈ। ਉਹਨਾਂ ਨੇ 307 ਧਾਰਾ ਦੇ ਤਹਿਤ ਮੈਸ ਦਾ ਜਿਹੜਾ ਇੰਚਾਰਜ ਸੀ ਉਸ ਦੇ ਉੱਤੇ ਪਰਚਾ ਵੀ ਕਰਵਾਇਆ ਸੀ ਔਰ ਨਾਲ ਹੀ ਕਈ ਜਿਹੜੇ ਜ਼ਿੰਮੇਵਾਰ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਸਕੂਲ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਸੀ, ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਇੱਥੋਂ ਤੱਕ ਕਿ ਇਸੇ ਕੰਪਨੀ ਦੇ ਠੇਕੇਦਾਰ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਸੀ। ਪਰ ਹੁਣ ਅਜਿਹੀ ਕਿਹੜੀ ਮਜਬੂਰੀ ਸੀ ਕਿ ਪ੍ਰੋਜੈਕਟ ਡਾਇਰੈਕਟਰ ਜਾਂ ਫਿਰ ਕਿਸੇ ਹੋਰ ਦੇ ਕਹਿਣ ਦੇ ਉੱਤੇ ਇਹ ਸਮਝੌਤਾ ਕੀਤਾ ਗਿਆ, ਐਗਰੀਮੈਂਟ ਕੀਤਾ ਗਿਆ ਉਸੇ ਕੰਪਨੀ ਦੇ ਨਾਲ ਜਿਹਨੇ ਸੈਂਕੜੇ ਦੇ ਕਰੀਬ ਜਿਹੜੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ। ਉਹ ਕੰਪਨੀ ਕਿਹੜੀ ਹੈ? ਉਸ ਕੰਪਨੀ ਦਾ ਨਾਮ ਹੈ Kings Cliff Hotels Private Limited, Sri Muktsar Sahib. ਇਸ ਦੇ ਜਿਹੜੇ ਡਾਇਰੈਕਟਰ ਨੇ ਉਹ ਸ਼ਵਿੰਦਰ ਵੋਰਾ ਨੇ, ਉਹਨਾਂ ਦੇ ਨਾਲ ਇਹ ਐਗਰੀਮੈਂਟ ਕੀਤਾ ਗਿਆ ਹੈ। ਪ੍ਰੋਜੈਕਟ ਡਾਇਰੈਕਟਰ ਦੇ ਤਹਿਤ ਇੱਕ ਐਗਰੀਮੈਂਟ ਹੋਇਆ ਜੋ ਸਾਨੂੰ ਪਤਾ ਲੱਗਿਆ ਇਹ 23 ਜੁਲਾਈ 2025 ਨੂੰ ਐਗਰੀਮੈਂਟ ਸਾਈਨ ਹੁੰਦਾ ਹੈ ਔਰ ਇਸ ਦੀ ਜਿਹੜੀ ਮਿਆਦ ਹੈ ਉਹ ਸ਼ੁਰੂ ਹੋ ਚੁੱਕੀ ਹੈ, 1 ਅਗਸਤ 2025 ਤੋਂ 31 ਜੁਲਾਈ 2026 ਤੱਕ ਚੱਲਣੀ ਹੈ, ਜਿਹੜੀ ਕਿ ਅੱਗੇ ਵਧਾਈ ਵੀ ਜਾ ਸਕਦੀ ਹੈ ਸ਼ਰਤਾਂ ਦੇ ਮੁਤਾਬਕ। ਔਰ ਇਸ ਐਗਰੀਮੈਂਟ ਦੇ ਕਾਗਜ਼ ਵਿੱਚ 5 ਸ਼ਰਤਾਂ ਵੀ ਲਿਖੀਆਂ ਗਈਆਂ ਨੇ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਠੇਕੇਦਾਰ ਨੇ। ਇਨਫਰਾਸਟ੍ਰਕਚਰ ਕਿਹੋ ਜਿਹਾ ਹੋਣਾ ਚਾਹੀਦਾ, ਉੱਥੇ ਫਰਨੀਚਰ ਕਿਹੋ ਜਿਹਾ ਹੋਣਾ ਚਾਹੀਦਾ, ਬੱਚਿਆਂ ਨੂੰ ਖਾਣਾ ਪ੍ਰੋਵਾਈਡ ਕਰਵਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ। ਇਹ ਐਗਰੀਮੈਂਟ ਵਿੱਚ ਤਾਂ ਸ਼ਰਤਾਂ ਤੈਅ ਹੋ ਗਈਆਂ, ਪਰ ਜਦੋਂ ਬੱਚੇ 100 ਦੇ ਕਰੀਬ ਬੇਹੋਸ਼ ਹੋ ਕੇ ਡਿੱਗਣ ਲੱਗੇ ਸੀ, ਮਾੜਾ ਖਾਣਾ ਵਰਤਾਇਆ ਗਿਆ ਜਦੋਂ ਉਹਨਾਂ ਨੂੰ ਪਰੋਸਿਆ ਗਿਆ, ਤਾਂ ਉਸ ਵਕਤ ਫਿਰ ਇਹ ਸ਼ਰਤਾਂ ਜਿਹੜੀਆਂ ਨੇ ਮਾਇਨੇ ਨਹੀਂ ਰੱਖਦੀਆਂ ਜਦੋਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਜਾਵੇ। ਤੇ ਮੈਰੀਟੋਰੀਅਸ ਸਕੂਲ ਤਾਂ ਉਹ ਮੰਨੇ ਗਏ ਨੇ ਜਿਹੜੇ ਕਿ ਆਮ ਪੰਜਾਬ ਦੇ ਬਾਕੀ ਸਕੂਲਾਂ ਦੇ ਨਾਲੋਂ ਨਤੀਜੇ ਵੀ ਵਧੀਆ ਲੈ ਕੇ ਆਉਂਦੇ ਨੇ, ਕਿਉਂਕਿ ਉੱਥੇ ਅਧਿਆਪਕਾਂ ਤੇ ਬੱਚਿਆਂ ਦੀ ਮਿਹਨਤ ਬੋਲਦੀ ਹੈ। ਪਰ ਜਦੋਂ ਪ੍ਰਬੰਧ ਕਰਾਉਣ ਦੀ ਗੱਲ ਆਉਂਦੀ ਹੈ, ਉਹ ਸਰਕਾਰ ਦੇ ਅਧੀਨ ਪ੍ਰਬੰਧ ਹੁੰਦੇ ਨੇ, ਤਾਂ ਉਸ ਮਾਮਲੇ ਦੇ ਵਿੱਚ ਕੌਣ ਪੁੱਛੇਗਾ, ਕੌਣ ਜ਼ਿੰਮੇਵਾਰ ਹੈ? ਹੁਣ ਜਦੋਂ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਉਸੇ ਹੀ ਠੇਕੇਦਾਰ ਦੇ ਹਵਾਲੇ ਕਰ ਦਿੱਤਾ ਗਿਆ ਮੈਸ ਨੂੰ, ਜਿਹੜੀ ਕਿ 4 ਤੋਂ 5 ਜ਼ਿਲ੍ਹਿਆਂ ਦੀ ਮੈਸ ਹੈ, ਇਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜਾ 23 ਜੁਲਾਈ 2025 ਨੂੰ ਇਹ ਸਮਝੌਤਾ ਹੋਇਆ ਹੈ Society for Promotion of Quality Education for Poor and Meritorious Students of Punjab ਔਰ ਨਾਲ ਹੀ ਪ੍ਰੋਜੈਕਟ ਡਾਇਰੈਕਟਰ ਨੇ ਜਿਹੜੇ ਇਸ ਦੇ ਅਮਨਦੀਪ ਕੌਰ, ਉਹਨਾਂ ਨੇ ਸਮਝੌਤਾ ਕੀਤਾ ਹੈ ਫਸਟ ਪਾਰਟੀ ਦੇ ਨਾਲ, ਯਾਨੀ ਕਿ ਉਸੇ ਫਰਮ ਦੇ ਨਾਲ ਜਿਨ੍ਹਾਂ ਨੇ 2023 ਦੇ ਵਿੱਚ ਚੰਨ ਚਾੜ੍ਹਿਆ ਸੀ। ਇਸ ਮਾਮਲੇ ਦੇ ਵਿੱਚ ਸਕੋਪ ਆਫ ਵਰਕ ਦੇ ਵਿੱਚ 5 ਸ਼ਰਤਾਂ ਵੀ ਲਿਖੀਆਂ ਗਈਆਂ ਨੇ, ਜਿਸ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਦੋਨਾਂ ਦੇ ਪਾਸੋਂ ਡਾਇਰੈਕਟਰ ਦੇ ਵੱਲੋਂ ਵੀ ਔਰ ਜਿਹੜਾ ਸਕੂਲਾਂ ਦੇ ਪ੍ਰੋਜੈਕਟ ਦਾ ਡਾਇਰੈਕਟਰ ਹੈ ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਦਸਤਖਤ ਬਕਾਇਦਾ ਕੀਤੇ ਗਏ ਨੇ, ਮੋਹਰ ਲੱਗੀ ਹੋਈ ਹੈ। ਇਹ ਜਿਹੜਾ ਸਮਝੌਤਾ ਹੋ ਜਾਂਦਾ ਹੈ। ਉਸ ਵਕਤ ਸਿੱਖਿਆ ਮੰਤਰੀ ਜਦੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਸੀ ਤਾਂ ਤੁਹਾਨੂੰ ਉਹ ਮੰਤਰੀ ਦਾ ਟਵੀਟ ਵੀ ਯਾਦ ਕਰਾ ਦਿੰਦੇ ਆ, ਜਦੋਂ ਮੰਤਰੀ ਨੇ ਟਵੀਟ ਕੀਤਾ ਸੀ ਕਿ ਆਖਰਕਾਰ ਬੱਚਿਆਂ ਦੀ ਜ਼ਿੰਦਗੀ ਨਾਲ ਖੇਡਣ ਵਾਲਿਆਂ ਦੇ ਨਾਲ ਹਸ਼ਰ ਕਿਹੋ ਜਿਹਾ ਹੋਣਾ ਚਾਹੀਦਾ। ਉਹ ਵੀ ਤੁਹਾਡੇ ਨਾਲ ਟਵੀਟ ਆ ਜਿਹੜਾ ਸਾਂਝਾ ਕਰ ਦਿੰਦੇ ਆ। ਜਦੋਂ ਸਿੱਖਿਆ ਮੰਤਰੀ ਨੇ ਬੜੀ ਸਖਤੀ ਦੇ ਨਾਲ ਪੇਸ਼ ਆਏ ਸੀ, ਉਹਨਾਂ ਨੇ ਕਿਹਾ ਸੀ ਕਿਸੇ ਤਰ੍ਹਾਂ ਦੀ ਵੀ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਪਰ ਹੁਣ ਅਜਿਹੀ ਕਿਹੜੀ ਮਜਬੂਰੀ ਸੀ ਕਿ ਉਸੇ ਫਰਮ ਨੂੰ ਹੀ ਠੇਕਾ ਦੇਣਾ ਪੈ ਗਿਆ, ਉਹ ਵੀ ਇੱਕ ਸਕੂਲ ਦਾ ਨਹੀਂ, 4 ਤੋਂ 5 ਜ਼ਿਲ੍ਹਿਆਂ ਦੇ ਸਕੂਲਾਂ ਦਾ। ਸਿਵਲ ਹਸਪਤਾਲ, ਹਰਜੋਤ ਸਿੰਘ ਬੈਂਸ ਉਸ ਵੇਲੇ ਕੀ ਲਿਖਦੇ ਨੇ? ਸਿਵਲ ਹਸਪਤਾਲ ਸੰਗਰੂਰ ਵਿਖੇ ਪਹੁੰਚ ਕੇ ਮੈਰੀਟੋਰੀਅਸ ਸਕੂਲ ਦੇ ਖਾਣੇ ਦਾ ਖਾਣਾ ਖਾਣ ਕਰਕੇ ਬਿਮਾਰ ਹੋਏ ਵਿਦਿਆਰਥੀਆਂ ਦਾ ਹਾਲ ਚਾਲ ਜਾਣਿਆ, ਉਹਨਾਂ ਨਾਲ ਗੱਲਬਾਤ ਕੀਤੀ। ਸਾਰੇ ਵਿਦਿਆਰਥੀ ਹੁਣ ਪੂਰੀ ਤਰ੍ਹਾਂ ਠੀਕ ਹਨ। ਕੁਝ ਵਿਦਿਆਰਥੀ ਘਬਰਾਹਟ ਕਾਰਨ ਪਰੇਸ਼ਾਨ ਹਨ। ਸਕੂਲ ਦੀ ਮੈਸ ਦੇ ਠੇਕੇਦਾਰ ਦਾ ਲਾਇਸੈਂਸ ਰੱਦ ਕਰਕੇ ਸਮੇਤ ਮੈਸ ਇੰਚਾਰਜ ਤੇ IPC ਦੀ ਧਾਰਾ 307 ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਵਿਦਿਆਰਥੀਆਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਮਾੜੇ ਖਾਣੇ ਸੰਬੰਧੀ ਕਈ ਵਾਰ ਸਕੂਲ ਪ੍ਰਿੰਸੀਪਲ ਕੋਲ ਵੀ ਸ਼ਿਕਾਇਤ ਕੀਤੀ ਸੀ, ਪਰ ਉਹਨਾਂ ਨੇ ਇਸ ਸੰਵੇਦਨਸ਼ੀਲ ਮੁੱਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਵਿਦਿਆਰਥੀਆਂ ਦੀ ਸ਼ਿਕਾਇਤ ਤੇ ਸਮੇਂ ਸਿਰ ਕਾਰਵਾਈ ਨਾ ਕਰਨ ਕਾਰਨ ਮੈਰੀਟੋਰੀਅਸ ਸਕੂਲ ਸੰਗਰੂਰ ਦੇ ਪ੍ਰਿੰਸੀਪਲ ਨੂੰ ਵੀ ਤੁਰੰਤ ਪ੍ਰਭਾਵ ਤੋਂ ਮੁਅੱਤਲ ਕੀਤਾ ਜਾਂਦਾ ਹੈ। ਅੱਜ ਪੰਜਾਬ ਦੇ ਬਾਕੀ ਮੈਰੀਟੋਰੀਅਸ ਸਕੂਲਾਂ ਵਿੱਚ ਅੱਜ ਸਿਹਤ ਅਤੇ ਸਿੱਖਿਆ ਵਿਭਾਗ ਦੀਆਂ ਟੀਮਾਂ ਖਾਣੇ ਅਤੇ ਹੋਰ ਪ੍ਰਬੰਧਾਂ ਦੀ ਜਾਂਚ ਕਰ ਰਹੀਆਂ ਨੇ। ਇਸੇ ਤਰ੍ਹਾਂ ਮੈਰੀਟੋਰੀਅਸ ਸਕੂਲ ਵਿੱਚ ਪੜ੍ਹ ਰਹੇ ਹਰੇਕ ਵਿਦਿਆਰਥੀ ਨੂੰ ਫੀਡਬੈਕ ਫਾਰਮ ਭੇਜਿਆ ਜਾ ਰਿਹਾ ਹੈ ਤੇ ਵਿਦਿਆਰਥੀਆਂ ਦੇ ਹਰ ਤਰ੍ਹਾਂ ਦੇ ਸੁਝਾਵਾਂ ਅਤੇ ਸ਼ਿਕਾਇਤਾਂ ਦੀ ਵਿਭਾਗ ਦੇ ਮੁੱਖ ਸਕੱਤਰ ਤੋਂ ਵੀ ਜਾਣੂ ਕਰਵਾਇਆ ਜਾਵੇਗਾ। ਇਹ ਕੋਈ ਹੋਰ ਨਹੀਂ ਲਿਖ ਰਿਹਾ। ਉਸ ਵਕਤ ਜਦੋਂ ਇਹ ਕਾਂਡ ਹੋਇਆ ਸੰਗਰੂਰ ਮੈਰੀਟੋਰੀਅਸ ਸਕੂਲ, ਮੁੱਖ ਮੰਤਰੀ ਦੇ ਸ਼ਹਿਰ ਦੇ ਸਕੂਲ ਦੇ ਵਿੱਚ, ਉਸ ਵਕਤ ਸਿੱਖਿਆ ਮੰਤਰੀ ਬੜੇ ਤਲਖ ਭਰੇ ਰਵੱਈਏ ਦੇ ਵਿੱਚ ਆ ਗਏ ਸੀ। 307 ਧਾਰਾ ਦੇ ਤਹਿਤ ਪਰਚਾ ਤੱਕ ਦਰਜ ਕਰਵਾ ਦਿੱਤਾ ਸੀ, ਇਸ ਫਰਮ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਸੀ। ਹੁਣ ਅਜਿਹੀ ਲਗਭਗ 2 ਸਾਲ ਬਾਅਦ ਕਿਹੜੀ ਮਜਬੂਰੀ ਹੈ ਇਸ ਮਹਿਕਮੇ ਦੇ ਕੋਲ ਜਾਂ ਇਹਨਾਂ ਸਕੂਲਾਂ ਦੇ ਜ਼ਿੰਮੇਵਾਰ ਮੁਖੀਆਂ ਦੇ ਕੋਲ ਕਿ ਇਸੇ ਫਰਮ ਨੂੰ ਹੀ ਠੇਕਾ ਦੇਣਾ ਪੈ ਗਿਆ। ਹਾਲਾਂਕਿ ਇਸ ਬਾਰੇ ਪੰਜਾਬੀ ਜਾਗਰਣ ਦੇ ਵਿੱਚ ਜੋ ਪ੍ਰੋਜੈਕਟ ਡਾਇਰੈਕਟਰ ਜਿਨ੍ਹਾਂ ਨਾਲ ਇਹ ਸਮਝੌਤਾ ਕੀਤਾ ਗਿਆ, ਉਹਨਾਂ ਦਾ ਪੱਖ ਵੀ ਛਪਿਆ। ਉਹ ਕੀ ਕਹਿ ਰਹੇ ਨੇ? ਉਹ ਕਹਿੰਦੇ ਕਿ ਇਸ ਸੰਬੰਧੀ ਜਦੋਂ ਨਵੇਂ ਐਗਰੀਮੈਂਟ ਤੇ ਹਸਤਾਖਰ ਕਰਨ ਵਾਲੀ ਦਾ Society for Promotion of Quality Education for Poor and Meritorious Students of Punjab the project director Amandeep Kaur ਦਾ ਪੱਖ ਜਾਣਨ ਲਈ ਸੰਪਰਕ ਕਰਦੇ ਨੇ, ਤਾਂ ਉਹਨਾਂ ਦੱਸਿਆ ਕਿ ਉਹ ਕੁਝ ਦਿਨ ਪਹਿਲਾਂ ਹੀ ਇਸ ਅਹੁਦੇ ਤੇ ਜੁਆਇਨ ਕੀਤਾ ਉਹਨਾਂ ਨੇ, ਇਸ ਕਰਕੇ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੀ ਨਹੀਂ ਹੈ। ਜਿਹੜੇ ਪ੍ਰੋਜੈਕਟ ਡਾਇਰੈਕਟਰ ਅਮਨਦੀਪ ਕੌਰ, ਪੰਜਾਬ ਦੇ ਇਕੱਲੇ-ਇਕੱਲੇ ਬੱਚੇ ਨੂੰ, ਸਕੂਲ ਦੇ ਵਿਦਿਆਰਥੀ ਨੂੰ, ਮਾਪਿਆਂ ਨੂੰ, ਅਧਿਆਪਕਾਂ ਨੂੰ, ਹਰੇਕ ਫੀਲਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ, ਕਿਉਂਕਿ ਮੀਡੀਆ 'ਚ ਸੁਰਖੀਆਂ ਵੱਡੀਆਂ ਬਣੀਆਂ ਸੀ। ਪਰ ਇੱਥੇ ਬੀਬਾ ਜੀ ਅਮਨਦੀਪ ਕੌਰ ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਕੋਲ ਪੁਰਾਣਾ ਮਸਲਾ ਹੀ ਧਿਆਨ 'ਚ ਨਹੀਂ ਹੈ। ਉਹਨਾਂ ਸਪਸ਼ਟ ਕਰਦਿਆਂ ਵੀ ਦੱਸ ਦਿੱਤਾ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਬੱਚਿਆਂ ਨੂੰ ਖਾਣਾ ਪਰੋਸਣ ਲਈ ਟੈਂਡਰਿੰਗ ਪ੍ਰਣਾਲੀ ਅਪਣਾਈ ਗਈ ਹੈ। ਇਸ ਪ੍ਰਣਾਲੀ ਤਹਿਤ ਜਿਸ ਫਰਮ ਜਾਂ ਠੇਕੇਦਾਰ ਦੇ ਰੇਟ ਵਾਜਬ ਲੱਗੇ, ਉਸ ਨੂੰ ਠੇਕਾ ਅਲਾਟ ਕੀਤਾ ਗਿਆ। ਉਹਨਾਂ ਇਹ ਵੀ ਦੱਸਿਆ ਕਿ ਉਕਤ ਠੇਕੇਦਾਰਾਂ ਨੂੰ ਕੋਈ 4 ਤੋਂ 5 ਜ਼ਿਲ੍ਹਿਆਂ ਦਾ ਠੇਕਾ ਮਿਲਿਆ, ਜਿਨ੍ਹਾਂ ਵਿੱਚ ਸੰਗਰੂਰ ਤੇ ਗੁਰਦਾਸਪੁਰ ਵੀ ਸ਼ਾਮਲ ਹੈ। ਹੁਣ ਬੀਬੀ ਜੀ ਇਹ ਕਹਿ ਰਹੇ ਨੇ, ਜਿਨ੍ਹਾਂ ਦੇ ਕੋਲ ਇਹ ਠੇਕਾ ਕਰਨ ਦੀ ਅਥਾਰਟੀ ਸੀ, ਉਹ ਕਹਿ ਰਹੇ ਨੇ ਕਿ ਮੇਰੇ ਤਾਂ ਪਹਿਲੀ ਗੱਲ ਉਹ ਮਸਲਾ ਹੀ ਪੁਰਾਣਾ ਧਿਆਨ 'ਚ ਨਹੀਂ ਹੈ, ਔਰ ਦੂਜੀ ਗੱਲ ਠੇਕੇ ਦੀਆਂ ਜਿਹੜੀਆਂ ਟੈਂਡਰਿੰਗ ਪ੍ਰਣਾਲੀ ਹੈ ਉਸ ਨੂੰ ਅਪਣਾਇਆ ਗਿਆ, ਜਿਹੜੇ ਠੇਕੇ ਦੇ ਵਾਜਬ ਰੇਟ ਲੱਗੇ ਉਹਨਾਂ ਨੂੰ ਅਸੀਂ ਠੇਕਾ ਦੇ ਦਿੱਤਾ। ਕੀ ਇਕੱਲੇ ਸਸਤੇ ਤੇ ਵਾਜਬ ਰੇਟਾਂ ਨੂੰ ਦੇਖਿਆ ਜਾਏਗਾ, ਉਹਨਾਂ ਦਾ ਪੁਰਾਣਾ ਰਿਕਾਰਡ ਨਹੀਂ ਚੈੱਕ ਕੀਤਾ ਜਾਏਗਾ ਫਰਮ ਦਾ ਕਿ ਉਹਨਾਂ ਨੇ ਪਹਿਲਾਂ ਇਹਨਾਂ ਸਕੂਲਾਂ ਦੇ ਵਿੱਚ ਹੀ ਖਾਣਾ ਪਰੋਸਣ ਵੇਲੇ ਕੀ ਕੁਝ ਕੀਤਾ? ਔਰ ਜਦੋਂ ਇਹ ਘਟਨਾ ਵਾਪਰੀ ਸੀ, ਸਭ ਨੂੰ ਯਾਦ ਹੋਣਾ ਹੈ ਕਿ ਉਸ ਵਕਤ ਸਾਲ 2023 ਦਾ ਸਮਾਂ ਸੀ ਔਰ ਸਾਲ 2023 ਦੇ ਵਿੱਚ ਉਹ ਮਹੀਨਾ ਸੀ, ਇਹ ਨਹੀਂ ਕਿ ਗਰਮੀ ਦੇ ਦਿਨ ਸੀ ਤੇ ਇਸ ਕਰਕੇ ਖਾਣਾ ਖਰਾਬ ਹੋ ਗਿਆ ਤੇ ਵਿਦਿਆਰਥੀਆਂ ਨੇ ਖਾ ਲਿਆ ਤੇ ਸਾਰੇ ਗਸ਼ ਖਾ ਕੇ ਡਿੱਗ ਪਏ, ਇਸ ਤਰ੍ਹਾਂ ਨਹੀਂ ਸੀ। ਉਸ ਵੇਲੇ ਮੌਸਮ ਵੀ ਠੀਕ ਸੀ, ਪਰ ਉਸ ਦੇ ਬਾਵਜੂਦ ਖਾਣਾ ਜਿਹੜਾ ਹੈ ਗਲਤ ਪਰੋਸਿਆ ਗਿਆ ਤੇ ਬੜੀ ਜ਼ਿਆਦਾ ਨਿਖੇਧੀ ਹੋਈ ਸੀ, ਕਿਉਂਕਿ ਉਸ ਵਕਤ 2 ਦਸੰਬਰ 2023 ਨੂੰ ਮੈਰੀਟੋਰੀਅਸ ਸਕੂਲ ਸੰਗਰੂਰ ਵਿਖੇ ਪੜ੍ਹਦੇ 100 ਦੇ ਕਰੀਬ ਵਿਦਿਆਰਥੀਆਂ ਦੀ ਹਾਲਤ ਵਿਗੜੀ ਸੀ। ਦਸੰਬਰ ਮਹੀਨੇ ਦੇ ਵਿੱਚ ਤਾਂ ਖਾਣਾ ਵੀ ਬਣਾਇਆ ਹੋਇਆ ਜਲਦੀ ਖਰਾਬ ਨਹੀਂ ਹੁੰਦਾ, ਪਰ ਇਸ ਦੇ ਬਾਵਜੂਦ ਦਸੰਬਰ ਮਹੀਨੇ ਦੇ ਵਿੱਚ ਬਣੇ ਖਾਣੇ ਨੂੰ ਲੈ ਕੇ ਵੀ ਵਿਦਿਆਰਥੀ ਖਾਂਦੇ ਨੇ ਔਰ ਬੇਹੋਸ਼ ਹੋ ਕੇ ਡਿੱਗਣਾ ਸ਼ੁਰੂ ਹੋ ਜਾਂਦੇ ਨੇ। ਫਿਰ ਸਿਵਲ ਹਸਪਤਾਲ ਸੰਗਰੂਰ ਦਾ ਰਿਕਾਰਡ ਅੱਜ ਵੀ ਚੈੱਕ ਕੀਤਾ ਜਾਵੇ ਤੇ ਬੱਚਿਆਂ ਦਾ ਰਿਕਾਰਡ ਪਤਾ ਲੱਗ ਜਾਵੇਗਾ ਕਿ ਉਸ ਵਕਤ ਮਾੜੇ ਖਾਣੇ ਦੇ ਨਾਲ ਕਿੰਨੇ ਬੱਚਿਆਂ ਦੀ ਹਾਲਤ ਹੈ ਜਿਹੜੀ ਉਹ ਵਿਗੜ ਗਈ ਸੀ। ਤਾਂ ਅਜਿਹੀਆਂ ਮਾਮਲਿਆਂ ਦੇ ਵਿੱਚ ਧਿਆਨ ਕਿਉਂ ਨਹੀਂ ਰੱਖਿਆ ਜਾਂਦਾ, ਅਣਗਹਿਲੀ ਕਿਉਂ ਵਰਤੀ ਜਾਂਦੀ ਹੈ? ਇਸੇ ਤਰ੍ਹਾਂ ਹੀ ਠੇਕੇਦਾਰ ਦੇ ਖਾਣੇ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਪ੍ਰਿੰਸੀਪਲ ਅਰਜੋਤ ਕੌਰ ਜਿਹੜੇ ਕਿ ਸੰਗਰੂਰ ਮੈਰੀਟੋਰੀਅਸ ਸਕੂਲ ਦੇ ਨੇ, ਉਹਨਾਂ ਨੇ ਕਿਹਾ, ਕਿਉਂਕਿ ਇਸ ਤੋਂ ਪਹਿਲਾਂ ਪ੍ਰਿੰਸੀਪਲ ਨੂੰ ਵੀ ਖਮਿਆਜਾ ਭੁਗਤਣਾ ਪਿਆ ਸੀ ਜਦੋਂ ਬੱਚਿਆਂ ਦੀ ਹਾਲਤ ਵਿਗੜੀ ਸੀ, ਉਦੋਂ ਪ੍ਰਿੰਸੀਪਲ ਕੋਈ ਹੋਰ ਹੁੰਦੇ ਸਨ। ਹੁਣ ਮੈਰੀਟੋਰੀਅਸ ਸਕੂਲ ਸੰਗਰੂਰ ਦੇ ਪ੍ਰਿੰਸੀਪਲ ਅਰਜੋਤ ਕੌਰ ਨੇ ਕਿਹਾ ਕਿ ਕਿਸੇ ਨੂੰ ਵੀ ਖਾਣੇ ਦਾ ਠੇਕਾ ਦੇਣਾ ਹੈ, ਇਹ ਸੁਸਾਇਟੀ ਦਾ ਕੰਮ ਹੈ, ਸਾਡਾ ਕੰਮ ਨਹੀਂ। ਪਰ ਇਕਰਾਰ ਮੁਤਾਬਕ ਨਵੇਂ ਠੇਕੇਦਾਰ ਨੇ 1 ਅਗਸਤ ਤੋਂ ਆਪਣਾ ਕੰਮ ਸੰਭਾਲ ਲਿਆ ਹੈ। ਪ੍ਰਿੰਸੀਪਲ ਨੇ ਇਹ ਵੀ ਕਿਹਾ ਕਿ ਉਹ ਖੁਦ ਤੇ ਬਾਕੀ ਟੀਚਰ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਬੱਚਿਆਂ ਲਈ ਤਿਆਰ ਕੀਤੇ ਜਾਣ ਵਾਲੇ ਖਾਣੇ ਤੇ ਲਗਾਤਾਰ ਨਜ਼ਰ ਰੱਖ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਪਹਿਲੇ 2 ਦਿਨ ਖਾਣੇ 'ਚ ਕੁਝ ਕਮੀਆਂ ਨਜ਼ਰ ਆਈਆਂ ਤੇ ਇਸ ਦਾ ਨੋਟਿਸ ਲੈਂਦਿਆਂ ਸੰਬੰਧਿਤ ਠੇਕੇਦਾਰ ਨੂੰ ਤਾੜਨਾ ਵੀ ਕੀਤੀ ਗਈ ਸੀ। ਹੁਣ ਉਸਨੇ ਉਹ ਕਮੀਆਂ ਦੂਰ ਕਰ ਲਈਆਂ ਨੇ। ਹੁਣ ਇੱਥੇ ਵੇਖੋ ਕਿ ਪਹਿਲੇ 2 ਦਿਨ ਜਦੋਂ ਖਾਣਾ ਪਰੋਸਿਆ ਗਿਆ, ਪ੍ਰਿੰਸੀਪਲ ਖੁਦ ਇਸ ਦੀ ਪੁਸ਼ਟੀ ਕਰ ਰਹੇ ਨੇ ਕਿ ਖਾਣੇ 'ਚ ਕਮੀ ਪਾਈ ਗਈ, ਫਿਰ ਉਹਨਾਂ ਨੂੰ ਤਾੜਨਾ ਕੀਤੀ ਗਈ, ਫਿਰ ਖਾਣੇ 'ਚ ਸੁਧਾਰ ਹੋਇਆ। ਹਾਲਾਂਕਿ ਤੁਸੀਂ ਪਹਿਲਾਂ ਹੀ ਇੰਨੀ ਵੱਡੀ ਅਣਗਹਿਲੀ ਕੀਤੀ ਸੀ, ਇੰਨੇ ਬੱਚਿਆਂ ਦੀ ਜ਼ਿੰਦਗੀ ਜੋਖਮ ਵਿੱਚ ਪਾਈ ਸੀ, ਤਾਂ ਨਵੇਂ ਠੇਕੇ ਜਿਹੜਾ ਮਿਲਿਆ ਤੁਹਾਨੂੰ ਉਹਦੇ ਵਿੱਚ ਹੀ ਘੱਟੋ ਘੱਟ ਖਿਆਲ ਰੱਖਿਆ ਜਾਵੇ। ਉਸ ਵਿੱਚ ਵੀ ਖਾਣੇ 'ਚ ਕਮੀਆਂ ਆ ਗਈਆਂ। ਹੁਣ ਇਸ ਕੰਮ ਦਾ ਜਿਹੜਾ ਕੰਮ ਭਾਵੇਂ ਸੁਸਾਇਟੀ ਦੇ ਕੋਲ ਹੁੰਦਾ ਹੈ, ਪ੍ਰਿੰਸੀਪਲ ਇਸ ਵਿੱਚ ਸਿੱਧੇ ਤੌਰ ਤੇ ਜ਼ਿੰਮੇਵਾਰ ਨਹੀਂ, ਪਰ ਪ੍ਰਿੰਸੀਪਲ ਦੀ ਇੱਕ ਡਿਊਟੀ ਬਣਦੀ ਹੈ ਜਿਹੜੀ ਕਿ ਉਹਨਾਂ ਨੇ ਦਾਅਵਾ ਕੀਤਾ ਕਿ ਨਿਭਾ ਰਹੇ ਨੇ, ਨਜ਼ਰ ਰੱਖ ਰਹੇ ਨੇ ਖਾਣੇ ਦੇ ਉੱਤੇ। ਪਰ ਜਿੱਥੋਂ ਤੱਕ ਰਹੀ ਗੱਲ ਇਸ ਮਾਮਲੇ ਦੇ ਵਿੱਚ, ਜਿਹੜਾ 2 ਸਾਲ ਪਹਿਲਾਂ ਘਟੀਆ ਖਾਣਾ ਖਾਣ ਪਿੱਛੋਂ ਇਹ ਸਾਰਾ ਕੁਝ ਸਾਹਮਣੇ ਆਇਆ ਸੀ ਤੇ ਸਿੱਖਿਆ ਮੰਤਰੀ ਨੇ ਠੇਕੇਦਾਰ ਦਾ ਲਾਇਸੈਂਸ ਤੱਕ ਰੱਦ ਕਰ ਦਿੱਤਾ ਹੋਵੇ, ਤਾਂ ਕੀ ਨਵੇਂ ਪ੍ਰੋਜੈਕਟ ਡਾਇਰੈਕਟਰ ਜਾਂ ਭਾਵੇਂ ਹੁਣੇ ਤੈਨਾਤ ਹੋਏ ਹੋਣ, ਕੀ ਉਹਨਾਂ ਨੂੰ ਨਹੀਂ ਖਿਆਲ ਰੱਖਣਾ ਬਣਦਾ? ਕੀ ਉਹਨਾਂ ਨੇ ਸਿਰਫ ਇਹੀ ਸ਼ਰਤ ਦੇਖਣੀ ਸੀ ਕਿ ਘੱਟ ਰੇਟ ਦੇ ਉੱਤੇ ਠੇਕਾ ਸਾਨੂੰ ਕੌਣ ਠੇਕੇਦਾਰ ਸਹਿਮਤ ਹੋ ਰਿਹਾ ਸਾਡੇ ਨਾਲ? ਕੀ ਉਹਨਾਂ ਦਾ ਪੁਰਾਣਾ ਰਿਕਾਰਡ ਨਹੀਂ ਚੈੱਕ ਕੀਤਾ ਜਾਣਾ ਚਾਹੀਦਾ? ਇਹ ਇੰਨੀ ਵੱਡੀ ਅਣਗਹਿਲੀ ਕਿਉਂ ਕੀਤੀ ਗਈ ਹੈ? ਔਰ ਖਾਸ ਤੌਰ ਦੇ ਉੱਤੇ ਇਸ ਬਾਰੇ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੋਟਿਸ ਕੀ ਲੈਂਦੇ ਨੇ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ 1 ਸਾਲ ਦੇ ਲਈ ਐਗਰੀਮੈਂਟ ਆ ਜਿਹੜਾ ਉਸ ਦੇ ਉੱਤੇ ਦਸਤਖਤ ਕਰ ਦਿੱਤੇ ਗਏ ਨੇ। ਕੱਲ ਨੂੰ ਅਜਿਹੀ ਕੋਈ ਵੱਡੀ ਅਣਗਹਿਲੀ ਨਾ ਹੋਵੇ, ਇਸ ਦੇ ਲਈ ਸਭ ਨੂੰ ਇਸ ਮਾਮਲੇ ਦੇ ਵਿੱਚ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ, ਜ਼ਿੰਮੇਵਾਰ ਲੋਕ ਨੇ, ਅਹੁਦੇਦਾਰ ਬੈਠੇ ਨੇ, ਅਥਾਰਟੀ ਹੈ, ਕੁਰਸੀਆਂ ਉੱਤੇ ਬੈਠੇ ਨੇ, ਮੋਟੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਨੂੰ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਅੰਦਰ ਜਾਂ ਦੇਸ਼ ਭਰ ਦੇ ਵਿੱਚ ਵੱਖੋ ਵੱਖਰੇ ਥਾਵਾਂ ਦੇ ਉੱਤੇ ਜਦੋਂ ਅਣਗਹਿਲੀ ਨਾਲ ਵਾਪਰਦੀਆਂ ਘਟਨਾਵਾਂ ਨੇ, ਉਹਨਾਂ ਘਟਨਾਵਾਂ ਨੂੰ ਵਾਪਰਨ ਦੀ ਉਡੀਕ ਕਰਦੇ ਹਾਂ ਕਿ ਕਦੋਂ ਕੋਈ ਬੱਚੇ ਬਿਮਾਰ ਹੋਣ, ਕਦੋਂ ਕਿਸੇ ਨੂੰ ਕੋਈ ਤਕਲੀਫ ਹੋਵੇ, ਕਦੋਂ ਕਿਸੇ ਨਾਲ ਕੋਈ ਵਾਰਦਾਤ ਵਾਪਰ ਜਾਵੇ, ਉਦੋਂ ਬਾਅਦ ਹੀ ਅਸੀਂ ਕੋਈ ਐਕਸ਼ਨ ਲੈਣਾ ਹੈ? ਕਿ ਪਹਿਲਾਂ ਧਿਆਨ ਨਹੀਂ ਰੱਖਿਆ ਜਾਣਾ ਚਾਹੀਦਾ? ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਔਰ ਦੇਖਦੇ ਹਾਂ ਪੰਜਾਬ ਸਰਕਾਰ, ਖਾਸ ਕਰਕੇ ਸਿੱਖਿਆ ਮਹਿਕਮਾ, ਸਿੱਖਿਆ ਮੰਤਰੀ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਐਕਸ਼ਨ ਲੈਂਦੇ ਨੇ ਜਾਂ ਫਿਰ ਕੀ ਕਦਮ ਚੁੱਕੇ ਜਾਂਦੇ ਨੇ ਕਿ ਖਾਸ ਤੌਰ ਦੇ ਉੱਤੇ ਨਿਗਰਾਨੀ ਰੱਖੀ ਜਾਵੇ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਾ ਹੋਵੇ। ਪਰ ਇੱਕ ਹੈਰਾਨ ਕਰਦੀ ਗੱਲ ਜ਼ਰੂਰ ਹੈ, ਇਸ ਰਿਪੋਰਟ ਤੋਂ, ਇਸ ਐਗਰੀਮੈਂਟ ਤੋਂ ਇਹ ਸਾਬਤ ਹੋ ਜਾਂਦਾ ਹੈ ਕਿ ਪੁਰਾਣੀ ਫਰਮ ਜਿਹੜੀ ਕਿ ਵੱਡੀ ਅਣਗਹਿਲੀ ਕਰਕੇ ਬੱਚਿਆਂ ਦੀ ਜ਼ਿੰਦਗੀ ਜੋਖਮ ਵਿੱਚ ਪਾ ਚੁੱਕੀ ਹੈ, ਧਾਰਾ 307 ਲੱਗੀ ਹੋਵੇ, ਲਾਇਸੈਂਸ ਰੱਦ ਹੋ ਗਿਆ ਹੋਵੇ, ਇਸ ਦੇ ਬਾਵਜੂਦ ਉਸ ਫਰਮ ਨੂੰ ਬੱਚਿਆਂ ਦੇ ਖਾਣੇ ਦੀ ਜ਼ਿੰਮੇਵਾਰੀ ਸੌਂਪ ਦੇਣਾ, ਇਹ ਕਿੱਥੋਂ ਦੀ ਸਿਆਣਪ ਹੈ? ਇਸ ਬਾਰੇ ਤੁਹਾਡਾ ਜੋ ਵੀ ਖਿਆਲ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੁਸੀਂ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।